ਅਕਾਲ ਤਖ਼ਤ ਸਾਹਿਬ ਜਥੇਦਾਰ ਤੇ ਹੋਰ ਚਾਰ ਤਖਤਾਂ ਦੇ ਜਥੇਦਾਰਾਂ ਨੂੰ ਰਾਮ ਮੰਦਿਰ ਦਾ ਸੱਦਾ ਆਇਆ ਹੈ। ਇਹ ਹੁਣ ਸਾਨੂੰ ਮੀਡੀਆ ਰਿਪੋਰਟ ਤੋਂ ਪਤਾ ਲੱਗ ਰਿਹਾ ਹੈ ਕਿ ਪੰਜ ਤਖਤਾਂ ਦੇ ਜਥੇਦਾਰਾਂ ਨੂੰ ਵੀ ਰਾਮ ਮੰਦਿਰ ਦਾ ਜੋ ਉਦਘਾਟਨ ਹੋ ਰਿਹਾ ਹੈ, ਜੋ ਪ੍ਰਾਨ ਪ੍ਰਤਿਸ਼ਠਾ ਹੋ ਰਹੀ ਹੈ, ਉਹਦਾ ਸੱਦਾ ਇਹਨਾਂ ਨੂੰ ਆਇਆ ਹੈ। ਅੱਜ ਦਾ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹ ਹੈ ਕਿ ਅਸੀਂ ਸੰਗਤਾਂ ਤੋਂ ਰਾਏ ਲੈਣੀ ਹੈ ਕਿ ਕੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਤੇ ਹੋਰ ਜਥੇਦਾਰ ਸਾਹਿਬਾਨ ਇਸ ਪ੍ਰਾਨ ਪ੍ਰਤਿਸ਼ਠਾ ਕਾਰਜਕ੍ਰਮ ਵਿੱਚ ਸ਼ਾਮਲ ਹੋ ਸਕਦੇ ਨੇ। ਅਸੀਂ ਜਨਤਾ ਤੋਂ ਇਹ ਰਾਏ ਮੰਗਦੇ ਹਾਂ ਕਿ ਸੰਗਤਾਂ ਦੀ ਕੀ ਰਾਏ ਹੈ ਤੇ ਕੀ ਇਹਨਾਂ ਜਥੇਦਾਰਾਂ ਨੂੰ ਪ੍ਰਾਨ ਪ੍ਰਤਿਸ਼ਠਾ ਕਾਰਜਕ੍ਰਮ ਵਿੱਚ ਜਾਣਾ ਚਾਹੀਦਾ ਹੈ ਤੇ ਕੀ ਸਿੱਖ ਧਰਮ ਜਿਹੜਾ ਹੈ ਉਹ ਅਲਾਉਡ ਕਰਦਾ ਹੈ ਮੂਰਤੀ ਪੂਜਾ ਨੂੰ, ਜਾਂ ਜੋ ਸਿੱਖ ਧਰਮ ਦੇ ਵਿੱਚ ਜੋ ਗਿਆਨ ਹੈ ਉਹਨੂੰ ਜਿਹੜਾ ਹੈ, ਜਿਹੜਾ ਸਿੱਖ ਉਹ ਸੁਣਦਾ ਹੈ ਕਿ ਉਹਨੂੰ ਮੰਨਦਾ ਵੀ ਹੈਗਾ, ਜਾਂ ਅਸੀਂ ਸਿਰਫ ਗਿਆਨ ਨੂੰ ਮੱਥਾ ਟੇਕ ਰਹੇ ਹਾਂ ਤੇ ਜਿਹੜਾ ਗਿਆਨ ਵਿੱਚ ਲਿਖਿਆ ਹੈ ਉਹਨੂੰ ਪੜ੍ਹਦੇ ਨਹੀਂ ਪਏ। ਕਿਤੇ ਇਸ ਤਰ੍ਹਾਂ ਤੇ ਨਹੀਂ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੂਰਤੀ ਤੇ ਨਹੀਂ ਬਣਾ ਲਿਆ। ਕਿਤੇ ਜ਼ਿਆਦਾਤਰ ਸੰਗਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੂਰਤੀ ਤਰ੍ਹਾਂ ਮੱਥੇ ਤੇ ਨਹੀਂ ਟੇਕ ਰਹੀਆਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮੂਰਤੀ ਨਹੀਂ, ਉਹ ਗਿਆਨ ਹੈ ਤੇ ਉਸ ਗਿਆਨ ਨੂੰ ਪੜ੍ਹਨਾ ਬੜਾ ਜ਼ਰੂਰੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਫ਼ ਲਿਖਿਆ ਹੈ ਕਿ ਜਿਹੜਾ ਗੁਰੂ ਨਾਨਕ ਨਾਮ ਲੇਵਾ ਸਿੱਖ ਹੈ, ਉਹਨੇ ਮੂਰਤੀ ਦੀ ਪੂਜਾ ਨਹੀਂ ਕਰਨੀ। ਇਹ ਸਾਫ਼ ਲਿਖਿਆ ਹੈ ਗੁਰਬਾਣੀ ਦੇ ਵਿੱਚ, ਤੇ ਅਸੀਂ ਉਹਨਾਂ ਸ਼ਬਦਾਂ ਨੂੰ ਪੜ੍ਹਨਾ ਹੈ ਧਿਆਨ ਦੇ ਨਾਲ ਤੇ ਇਹਨਾਂ ਸ਼ਬਦਾਂ ਦਾ ਪ੍ਰਚਾਰ ਵੀ ਕਰਨਾ ਹੈ। ਤੇ ਕੁਝ ਬੰਦਿਆਂ ਨੇ ਮੈਨੂੰ ਬੜੇ ਸਵਾਲ ਕੀਤੇ ਪਿੱਛੇ ਕਮੈਂਟ ਮਾਰ ਕੇ ਕਿ ਕੀ ਬਾਈ, ਜਥੇਦਾਰ ਸਾਹਿਬ ਨੂੰ ਵੀ ਜਾਣਾ ਚਾਹੀਦਾ ਹੈ ਇੱਥੇ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ, ਕਾਰਜਕ੍ਰਮ ਦੇ ਵਿੱਚ। ਤੇ ਇਹ ਰਾਏ ਜਿਹੜੀ ਹੈ, ਇਹ ਮੈਂ ਸੰਗਤਾਂ ਤੋਂ ਪੁੱਛਣਾ ਚਾਹੁੰਦਾ ਵੀ ਸੰਗਤਾਂ ਜਿਹੜੀਆਂ ਨੇ ਉਹ ਕੀ ਰਾਏ ਦਿੰਦੀਆਂ ਨੇ ਕਿ ਕਿਉਂ ਜਥੇਦਾਰਾਂ ਨੂੰ ਇਹ ਚਿੱਠੀ ਦੇ ਕੇ ਇਨਵਾਈਟ ਕੀਤਾ ਜਾ ਰਿਹਾ ਵੀ ਤੁਸੀਂ ਵੀ ਪ੍ਰਾਨ ਪ੍ਰਤਿਸ਼ਠਾ ਕਾਰਜਕ੍ਰਮ ਵਿੱਚ ਆਓ। ਕਿਉਂਕਿ ਪ੍ਰਾਨ ਪ੍ਰਤਿਸ਼ਠਾ ਦਾ ਇਹ ਮਤਲਬ ਹੈ ਕਿ ਲਾਈਫ ਪਾਣੀ ਹੈ ਕਿਸੇ ਚੀਜ਼ ਵਿੱਚ, ਮਤਲਬ ਕਿਸੇ ਮੂਰਤੀ ਵਿੱਚ ਲਾਈਫ ਪਾਣੀ, ਇਹ ਇਹਦਾ ਮਤਲਬ ਹੈਗਾ ਕਿ ਕੀ ਜਥੇਦਾਰਾਂ ਨੂੰ ਇੱਥੇ ਜਾਣਾ ਚਾਹੀਦਾ ਹੈ। ਤੇ ਇਸ ਕਰਕੇ ਅੱਜ ਮੇਰੇ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਇਹ ਜਿਹੜਾ ਮੁੱਦਾ ਹੈ ਹੁਣ ਪੰਜਾਬ ਦੇ ਵਿੱਚ ਬੜਾ ਸਰਗਰਮ ਹੋ ਗਿਆ ਹੈ ਤੇ ਬੜੇ ਸਰਗਰਮੀ ਦੇ ਨਾਲ ਇਹਨੂੰ ਵੇਖਿਆ ਜਾ ਰਿਹਾ ਹੈ ਕਿ ਜਥੇਦਾਰ ਸਾਹਿਬਾਂ ਨੂੰ ਵੀ ਉਹ ਚਿੱਠੀ ਜਿਹੜੀ ਹੈ ਉਹ ਪਹੁੰਚ ਗਈ ਹੈ। ਇਹ ਸਾਨੂੰ ਇਹ ਪਤਾ ਲੱਗਿਆ ਹੈ, ਕੁਝ ਮੀਡੀਆ ਰਿਪੋਰਟਸ ਤੋਂ ਪਤਾ ਲੱਗਿਆ ਕਿ ਚਿੱਠੀ ਉਹਨਾਂ ਨੂੰ ਪਹੁੰਚ ਗਈ ਹੈ। ਤੇ ਹੁਣ ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਸੰਗਤਾਂ ਦੇ ਅੱਗੇ ਅਸੀਂ ਇਹ ਰੱਖਿਆ ਕਿ ਕੀ ਗੁਰਬਾਣੀ ਸਾਨੂੰ ਕਹਿੰਦੀ ਹੈ, ਕਿ ਗੁਰਬਾਣੀ ਵਿੱਚ ਲਿਖਿਆ ਹੈ ਕਿ ਸਿੱਖ ਜਿਹੜਾ ਹੈ ਮੂਰਤੀ ਦੇ ਅੱਗੇ ਆਪਣਾ ਸਿਰ ਨਿਵਾ ਸਕਦਾ ਹੈ। ਮਤਲਬ ਕਿ ਉਹ ਸਿੱਖ ਦੀ ਡੈਫੀਨੇਸ਼ਨ ਕੀ ਹੈ, ਇਹ ਵੀ ਸੰਗਤਾਂ ਨੇ ਕਮੈਂਟ ਬਾਕਸ ਵਿੱਚ ਦੇਣੀ ਹੈ। ਉਹਦੇ ਬਾਅਦ ਅਸੀਂ ਫਿਰ ਅਗਲੀ ਵੀਡੀਓ ਵੀ ਬਣਾਵਾਂਗੇ ਜੀ।